ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ ਤੁਹਾਡਾ?
ਕਿਰਨ।
ਕਿਰਨ ਭੈਣ ਜੀ, ਤੁਹਾਨੂੰ ਕੀ ਸਮੱਸਿਆ ਸੀ ਤੁਹਾਨੂੰ ਜਦੋਂ ਤੁਸੀਂ ਇੱਥੇ ਡਾਕਟਰ ਸ਼ਾਰਦਾ ayurveda ਹਸਪਤਾਲ 'ਚ ਆਏ ਸੀ?
ਵੀਰ ਜੀ, ਮੇਰੇ ਕਮਰ 'ਚ ਬਹੁਤ ਦਰਦ ਹੁੰਦੀ ਸੀਗੀ। ਮੇਰੇ ਤੋਂ 5-6 ਸਾਲ ਬਹੁਤ ਤਕਲੀਫ ਝੱਲੀ ਹੈ।
ਕਿੰਨੇ ਸਾਲ ਪਹਿਲਾਂ ਤੋਂ? ਓਏ ਹੋਏ, ਕੀ ਕੀ ਕੰਮ ਕਰਨ 'ਚ ਕੀ ਕੀ ਦਿੱਕਤ ਆਉਂਦੀ ਸੀ?
ਤੇ ਇਹਨੇ ਮੇਰੇ ਕੋਲ ਉੱਠਿਆ ਹੀ ਨਹੀਂ ਸੀ ਜਾਂਦਾ, ਬੱਚੇ ਹੀ ਉਠਾਉਂਦੇ ਸੀ ਮੈਨੂੰ, ਉਹੀ ਬਾਥਰੂਮ ਤੱਕ ਲੈ ਕੇ ਜਾਂਦੇ ਸੀਗੇ।
ਓ ਹੋ ਹੋ, ਬੜੀ ਤਕਲੀਫ ਕੱਟੀ ਹੈ।
ਹਾਂਜੀ, ਉਸ ਤੋਂ ਬਾਅਦ ਫਿਰ ਕਾਫੀ ਦੇਰ ਦਵਾਈ ਦਵੂਈ ਲੈਂਦੇ ਰਹੇ, ਆਪਰੇਸ਼ਨ ਵਾਸਤੇ ਹੀ ਬੋਲਦੇ ਰਹੇ, ਬੱਚਿਆਂ ਤੋਂ ਨਹੀਂ ਹੋਇਆ ਇੰਨਾ। ਤਾਂ ਉਹਨਾਂ ਨੇ ਫਿਰ ਕਿਹਾ ਵੀ ਕਿਸੇ ਨੇ, ਪੜੋਸੀਆਂ ਨੇ ਦੱਸਿਆ ਕਿ ਤੁਸੀਂ ਇੱਕ ਵਾਰ ਉੱਥੇ ਜਾ ਕੇ ਦੇਖੋ ਡਾਕਟਰ ਸ਼ਾਰਦਾ ਕੋਲ।
ਜੀ।
ਤੇ ਫਿਰ ਅਸੀਂ ਇੱਥੇ ਆਏ ਤਾਂ ਇੱਥੋਂ ਮੈਨੂੰ ਤਾਂ ਬਹੁਤ ਫਰਕ ਪਿਆ।
ਇੱਥੇ ਭੈਣ ਜੀ ਜਦੋਂ ਤੁਸੀਂ ਦਵਾਈ ਲਈ ਪਹਿਲੀ ਵਾਰੀ, ਤੁਹਾਨੂੰ ਕਿੰਨੇ ਦਿਨਾਂ ਦੇ ਵਿੱਚ ਫਰਕ ਪੈ ਗਿਆ ਸੀ?
ਇਹਨੂੰ ਮੈਂ 15-20 ਦਿਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਫਰਕ ਨਜ਼ਰ ਆਉਣ ਲੱਗ ਗਿਆ ਸੀਗਾ। ਉਸ ਤੋਂ ਬਾਅਦ ਰੈਗੂਲਰ ਫਿਰ ਬੱਚੇ ਕਹਿੰਦੇ ਵੀ ਮੰਮਾ, ਇੱਥੋਂ ਹੀ ਦਵਾਈ ਖਾ ਕੇ ਦੇਖੋ ਤੁਸੀਂ, ਵੀ ਤੁਹਾਨੂੰ ਆਰਾਮ ਆਏਗਾ।
ਅੱਛਾ ਜੀ। ਜੀ।
ਫਿਰ ਅਸੀਂ, ਹਾਂਜੀ, ਇੱਥੋਂ ਹੀ ਦਵਾਈ ਖਾਧੀ ਅਸੀਂ।
ਤੇ ਹੁਣ ਤੁਸੀਂ ਕਿੰਨੀ ਦੇਰ ਤੁਹਾਡਾ ਕੋਰਸ ਚੱਲਿਆ ਸੀ?
ਮੇਰਾ 6 ਮਹੀਨੇ ਤੋਂ ਜ਼ਿਆਦਾ ਚੱਲਿਆ।
6 ਮਹੀਨੇ ਤੋਂ ਜ਼ਿਆਦਾ ਵਿੱਚ ਠੀਕ ਹੋ ਗਏ ਹੋ ਬਿਲਕੁਲ?
ਹਾਂਜੀ।
ਪਹਿਲਾਂ ਤੁਹਾਨੂੰ ਬੈਠਣ ਉੱਠਣ 'ਚ ਕੋਈ ਤਕਲੀਫ ਸੀ ਜਾਂ ਖੜਨ ਫੜਨ ਦੇ ਵਿੱਚ?
ਬਹੁਤ ਜ਼ਿਆਦਾ ਤਕਲੀਫ ਸੀਗੀ, ਬੱਚੇ ਉਠਾਉਂਦੇ ਸੀਗੇ।
ਤੇ ਹੁਣ ਬੈਠ ਜਾਂਦੇ ਹੋ ਤੁਸੀਂ?
ਹਾਂਜੀ।
ਇੱਕ ਵਾਰੀ ਬੈਠ ਕੇ ਦਿਖਾਓਗੇ?
ਹਾਂਜੀ।
ਇਹ ਵਾਹ, ਬਿਲਕੁਲ ਸਹੀ ਹੋ, ਹੈ ਨਾ? ਇੱਕ ਵਾਰੀ ਹੋਰ ਬੈਠ ਕੇ ਦਿਖਾਓਗੇ?
ਹਾਂਜੀ, ਹੁਣ
ਲੈ, ਬਹੁਤ ਵਧੀਆ ਜੀ, ਫਿਰ ਤਾਂ ਹੁਣ ਤੁਸੀਂ ਠੀਕ ਹੋ ਗਏ ਹੋ।
ਨਹੀਂ, ਆਪਾਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਜੀਣ ਲਾਤਾ ਇਹਨਾਂ ਨੇ, ਨਹੀਂ ਤਾਂ ਮੈਂ ਤਾਂ ਮੰਜੇ 'ਤੇ ਹੀ ਰਹਿੰਦੀ ਸੀ ਹਮੇਸ਼ਾ।
ਬਹੁਤ ਬਹੁਤ ਬੜਾ ਤੁਸੀਂ ਚਲੋ ਦਰਦ ਕੱਟਿਆ ਹੈ ਨਾ, ਪਰਮਾਤਮਾ ਦੀ ਕਿਰਪਾ ਨਾਲ ਇਹ ਤੁਹਾਡੀ ਤਕਲੀਫ ਜਿਹੜੀ ਸਾਰੀ ਠੀਕ ਹੋ ਗਈ।
ਹਾਂਜੀ। ਹਾਂਜੀ।
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਠੀਕ ਹੋ ਗਏ ਹੋ, ਆਉਣ ਵਾਲੀ ਜ਼ਿੰਦਗੀ ਤੁਹਾਡੀ ਬਹੁਤ ਹੀ ਵਧੀਆ ਹੋਵੇ।
ਅਸੀਂ ਤਾਂ ਆਪ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਤਾਂ ਹੋਰਾਂ ਨੂੰ ਵੀ ਕਹਿੰਦੇ ਹਾਂ ਕਿ ਅਗਰ ਕਿਤੇ ਤੁਹਾਨੂੰ ਨਹੀਂ ਆਰਾਮ ਆ ਰਿਹਾ, ਇੱਕ ਵਾਰ ਜ਼ਰੂਰ ਇੱਥੇ ਆ ਕੇ ਦੇਖੋ, ਆਪਣਾ ਦਵਾਈ ਲਓ, ਤੁਹਾਨੂੰ ਫਰਕ ਜ਼ਰੂਰ ਪਏਗਾ।
ਬਹੁਤ ਬਹੁਤ ਧੰਨਵਾਦ।